ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਕੁਝ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਧੰਨ ਧੰਨ ਬਾਬਾ ਰਾਘੋ ਰਾਂਝੋ ਡੇਰੇ ਦੀ ਜਿਹੜੀ ਆਪਣਾ ਸਮਾਧ ਸੀਗੀ, ਉਹ ਜੋ ਤੁਸੀਂ ਸਕਰੀਨ ਦੇ ਵਿੱਚ ਚੱਲ ਰਿਹਾ ਨਕਸ਼ਾ ਦੇਖ ਰਹੇ ਹੋ, ਉਹ ਬਣ ਰਿਹਾ ਇੱਥੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ।
ਓਏ ਆ ਜਾ ਮੁੰਡਾ, ਇੱਧਰ ਆ ਜਾ।
ਉਹ ਕਿਵੇਂ ਬਣਨਾ, ਕਿੰਨੀ ਲਾਗਤ ਆਊਗੀ ਉਹਦੇ ਉੱਤੇ, ਕਦੋਂ ਤਿਆਰ ਹੋਣ ਲੱਗਣਾ, ਉਹ ਸਾਰੀ ਗੱਲਬਾਤ ਅੱਜ ਆਪਣੇ ਨਾਲ ਡੇਰੇ ਦੇ ਪ੍ਰਬੰਧਕ ਸੇਵਾਦਾਰ ਨਾਲ ਨੇ। ਇਹ ਆਪਾਂ ਨੂੰ ਦੱਸਣਗੇ ਸਾਰਾ ਖਰਚਾ ਵੀ ਕਿੰਨਾ ਕੁ ਆ, ਕਿਵੇਂ ਸਾਰਾ ਪ੍ਰੋਜੈਕਟ ਆ ਇਹ। ਸੋ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬਣਨਾ, ਜੋ ਤੁਸੀਂ ਸਕਰੀਨ ਦੇ ਵਿੱਚ ਨਕਸ਼ਾ ਦੇਖ ਰਹੇ ਹੋ। ਆਓ ਆਪਾਂ ਗੱਲਬਾਤ ਕਰਦੇ ਹਾਂ ਸੇਵਾਦਾਰਾਂ ਨਾਲ। ਸਤਿ ਸ਼੍ਰੀ ਅਕਾਲ ਜੀ। ਇਹ ਨੇ ਜੀ ਪ੍ਰਧਾਨ ਸਾਹਿਬ, ਆਪਣੇ ਨਾਲ ਗੱਲਬਾਤ ਕਰਦੇ ਹਾਂ। ਇਹ ਸਾਰਾ ਖਰਚਾ ਕਿਵੇਂ ਆ ਜੀ, ਕੌਣ ਬਣ- ਬਣਵਾ ਰਿਹਾ, ਕਿੰਨਾ ਖਰਚਾ ਆਊਗਾ?
ਤਾਂ ਜੀ ਆਪਣੇ ਮੇਰੇ ਬਾਬਾ ਜੀ ਦੇ ਪਰਿਵਾਰ ਨਾਲ ਰਲ ਕੇ ਉਹਦਾ ਜਮਾ ਰਿਹਾ ਜੀ।
ਤੇ ਜਿਹੜਾ ਵੀ ਬ- ਬਣ ਰਿਹਾ ਹੈ ਨਕਸ਼ੇ ਦੇ ਅਕੋਰਡਿੰਗ ਜਿਹੜੀ ਸਮਾਧ ਬਣਾ ਰਹੇ ਆ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬਣ ਰਹੀ ਆ। ਇਹਦਾ ਕਿੰਨਾ ਖਰਚਾ ਆ ਜਾਣਾ ਜੀ ਆਪਣਾ?
ਖਰਚਾ ਜੀ ਇਹਦਾ ਅੱਠ ਤੋਂ ਦਸ ਲੱਖ ਰੁਪਈਆ ਆ ਜੀ, ਹਜ਼ਾਰ ਫੁੱਟ ਏਰੀਆ।
ਤੇ ਹਜ਼ਾਰ ਸਕੁਅਰ ਫੁੱਟ ਏਰੀਆ ਦੱਸ ਰਹੇ ਨੇ ਪ੍ਰਧਾਨ ਸਾਹਿਬ, ਤੇ ਕਰੀਬ ਅੱਠ ਦਸ ਲੱਖ ਰੁਪਈਆ ਆ ਸਕਦਾ, ਥੋੜਾ ਵੱਧ ਵੀ ਸਕਦਾ, ਘੱਟ ਵੀ ਸਕਦਾ, ਜਾਣੀ ਐਸਟੀਮੇਟ ਜਿਹਾ ਦੱਸ ਰਿਹਾ ਤੁਹਾਨੂੰ। ਤੇ ਇਸ ਜਗ੍ਹਾ ਦੇ ਉੱਪਰ ਬਣਨਾ ਜੀ ਸਾਰਾ ਨਕਸ਼ਾ, ਜਿਵੇਂ ਫੋਟੋ ਤੁਸੀਂ ਦੇਖ ਰਹੇ ਹੋ ਸੇਮ ਇਹ ਇਸੇ ਤਰ੍ਹਾਂ ਬਣਨਾ ਵਾ।
ਸਾਰੇ।
ਤੇ ਪ੍ਰਧਾਨ ਸਾਹਿਬ ਜੀ, ਹੋਰ ਮਤਲਬ ਉੱਪਰ ਗੁੰਮਦ ਵੀ ਬਣਨਾ ਨਾ, ਜਿਵੇਂ ਵੀ ਤੁਸੀਂ ਨਕਸ਼ਾ ਦੇਖ ਰਹੇ ਹੋ ਸਾਰਾ ਉਸੇ ਤਰ੍ਹਾਂ ਬਣਨਾ ਜੀ।
ਹਾਂ, ਉੱਪਰ।
ਤੇ ਸੋ ਸਾਰਿਆਂ ਨੂੰ ਬੇਨਤੀ ਆ ਪ੍ਰਬੰਧਕਾਂ ਵੱਲੋਂ ਵੀ ਵੱਧ ਤੋਂ ਵੱਧ ਸਹਿਯੋਗ ਕਰੋ, ਜਿੰਨੇ ਵੀ ਸਾਡੇ ਪਿੰਡ ਦੇ।
ਹਾਂ ਜੀ, ਜਿਹਨੇ ਸਮਾਨ ਦੇਣਾ ਸੀ, ਕੋਈ ਮਟੀਰੀਅਲ ਦੇਣਾ ਸੀ, ਕੋਈ ਕੋਈ ਵੀ ਜੋ ਸੇਵਾ ਕਰਨੀ ਹੈ ਕਰ ਸਕਦਾ।
ਠੀਕ ਆ, ਹਾਂ ਠੀਕ ਆ। ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਕੋਈ ਵੀ ਸੇਵਾਦਾਰ ਕਿਸੇ ਵੀ ਕਿਸਮ ਦੀ ਸੇਵਾ, ਚਾਹੇ ਉਹ ਮਟੀਰੀਅਲ ਹੋਵੇ, ਰੇਤਾ, ਬਜਰੀ, ਸੀਮੈਂਟ, ਸਰੀਆ, ਚਾਹੇ ਉਹ ਪੈਸੇ ਪੱਖੋਂ ਵੀ ਸੇਵਾ ਦੇ ਸਕਦਾ, ਜੋ ਇਹ ਨਹੀਂ ਦੇ ਸਕਦਾ। ਬਾਕੀ ਹੋਰ ਵੀ ਨੌਜਵਾਨ ਨੇ ਜਿਹੜੇ ਆਪਣੇ ਪਿੰਡ ਦੇ, ਇਲਾਕੇ ਦੇ, ਜਿਨ੍ਹਾਂ ਕੋਲ ਜਿੰਨਾ ਕੁ ਵੀ ਸਮਾਂ ਹੋਇਆ ਉਹ ਵੱਧ ਤੋਂ ਵੱਧ ਸੇਵਾ ਜ਼ਰੂਰ ਕਰਿਓ। ਇਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ। ਤੇ ਬਾਕੀ ਹੋਰ ਜਿੰਨੇ ਵੀ ਆਪਣੇ ਵੀਰ ਭਾਈ ਨੇ, ਰਾਜਗੀਰੀ ਮਿਸਤਰੀ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਜਿੰਨਾ ਕੁ ਸਮਾਂ ਹੋਇਆ ਉਹ ਜ਼ਰੂਰ ਦਿਆ ਕਰਨ। ਤੇ ਹੋਰ ਕੋਈ ਗੱਲਬਾਤ ਪ੍ਰਧਾਨ ਜੀ?
ਬਸ ਆਹੀ ਆ, ਲੋਕਾਂ ਦਾ ਸਹਿਯੋਗ ਮਿਲੂਗਾ ਜੀ।
ਸਹਿਯੋਗ ਚਾਹੀਦਾ। ਹਾਂ, ਸੋ ਇਹੀ ਆਪਾਂ ਸਾਰਿਆਂ ਦਾ, ਆਪਾਂ ਸਾਰੇ ਸੰਗਤ ਤੇ ਖੜੀ ਆ ਬਾਬਾ ਜੀ ਦੇ ਤੇ ਦਰ ਦੇ ਉੱਪਰ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿੰਨਾ ਕੁ ਵੀ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਜਿੰਨਾ ਕੁ ਵੀ ਹੁੰਦੀ ਆ ਸੇਵਾ, ਸਾਰੇ ਜ਼ਰੂਰ ਪਾਓ। ਤੇ ਤੁਸੀਂ ਸਾਰੇ ਜਾਣਦੇ ਹੋ ਵੀ ਅ, ਬਾਬਾ ਜੀ ਸਮਾਧ ਇੱਥੇ ਸੁੱਖਾਂ ਵਾਰ ਆਉਂਦੇ ਨੇ, ਭੜੋਲੀਆਂ ਚੜ੍ਹਦੀਆਂ ਨੇ।
ਬਹੁਤ ਸੁੱਖਾਂ ਕਰ ਵੀ ਕੁੱਤੇ ਜਵਾਕ ਖੜੇ ਜਾਣੀ ਦੁਬਾਰਾ ਵਾਧੇ ਹੋਏ ਆ।
ਹਾਂ, ਕੋਈ ਹਾਂ ਜਿਵੇਂ ਕੋਈ ਬੱਚੇ ਨੂੰ ਕੋਈ ਪ੍ਰੋਬਲਮ ਹੋਵੇ, ਕੋਈ ਪ੍ਰੋਬਲਮ ਕਿਸੇ ਬੱਚੇ ਨੂੰ, ਕੋਈ ਬੱਚਾ ਨਾ ਹੁੰਦਾ ਹੋਵੇ, ਇਸ ਤਰ੍ਹਾਂ ਹੀ ਸਾਰੇ ਜੋ ਵੀ ਤੁਸੀਂ ਬਾਬਾ ਜੀ ਦੇ ਸ਼ਰਧਾ ਦੇ ਨਾਲ ਇੱਥੇ ਮੱਥਾ ਟੇਕੋ, ਮਨ ਦੇ ਵਿੱਚ ਜੋ ਵੀ ਸੁੱਖ ਸੁੱਖ ਜੋ ਪੂਰੀ ਹੁੰਦੀ ਆ।
ਕੈਂਸਰ ਕੁਛ ਵੀ ਜਾਣੀ ਕੋਈ।
ਆਪਾਂ ਦੇਖਦੇ ਵੀ ਹਰ ਮੇਲੇ ਨੂੰ ਦੋ ਢਾਈ ਸੌ, ਤਿੰਨ ਸੌ, ਚਾਰ ਸੌ ਭੜੋਲੀਆਂ ਚੜ੍ਹਦੀਆਂ ਨੇ। ਤਾਂ ਸਾਰੀ ਸੰਗਤ ਨੂੰ ਬੇਨਤੀ ਆ ਵੀ ਇਸ ਜਗ੍ਹਾ ਨੂੰ ਆਪਾਂ ਜਿਹੜਾ ਹੁਣ ਨਕਸ਼ਾ ਦਿੱਤਾ, ਇਹ ਆਪਾਂ ਜਲਦੀ ਤੋਂ ਜਲਦੀ ਸ਼ੁਰੂ ਕਰ ਰਹੇ ਹਾਂ ਕੰਮ। ਕੋਈ ਪੱਕੇ ਕਦੋਂ ਕੁ ਸ਼ੁਰੂ ਹੋ ਰਿਹਾ ਜੀ ਕੰਮ?
ਬਾ ਅਗਲੇ ਮਹੀਨੇ
ਹਾਂ, ਜਿਹੜੀ ਤਰੀਕ ਆ ਉਹ ਆਪਾਂ ਜਲਦੀ ਤੁਹਾਡੇ ਨਾਲ ਅਨਾਉਂਸ ਕਰ ਦਿੱਤੀ ਜਾਵੇਗੀ ਇਸ ਮਾਧਿਅਮ ਰਾਹੀਂ। ਤੁਹਾਨੂੰ ਜਿਹੜੀ ਪੱਕੀ ਤਰੀਕ ਆ ਉਹ ਆਪਾਂ ਦੱਸਾਂਗੇ। ਉਸ ਦਿਨ ਵੀ ਸਾਰਿਆਂ ਨੇ ਪਹੁੰਚਣਾ ਜਿੱਦਣ ਆਪਾਂ ਇੱਥੇ ਨੀਂਹ ਸ਼ੁਰੂ ਇੱਟ ਧਰਨੀ ਆ, ਅਰਦਾਸ ਕਰਾਵਾਂਗੇ ਬਾਬਾ ਜੀ ਤੋਂ ਤੇ ਪ੍ਰਸ਼ਾਦ ਵੀ ਵੰਡਾਂਗੇ, ਤੇ ਸਾਰੀ ਸੰਗਤ ਨੇ ਉਦੋਂ ਵੀ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਕੰਮ ਆ ਲਗਾਤਾਰ ਨਿਰੰਤਰ ਚੱਲਦਾ ਰਹੂਗਾ, ਤੁਹਾਡੇ ਸਹਿਯੋਗ ਦੀ ਲੋੜ ਆ। ਸੋ ਬੇਨਤੀ ਆ ਬਾਈ, ਜਿੰਨੇ ਵੀ ਵੀਡੀਓ ਦੇਖਦੇ ਨੇ ਆਪਣੇ ਇਲਾਕੇ ਦੇ, ਪਿੰਡ ਦੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਸੇਵਾ ਜ਼ਰੂਰ ਪਾਓ। ਸੋ ਇਹ ਸਾਰਿਆਂ ਦੇ ਸਹਿਯੋਗ।
ਬਾਹਰਲੇ ਜਿਹੜੇ ਐਨ ਆਰ I.
ਹਾਂ, ਸੋ ਐਨ ਆਰ I ਵੀਰਾਂ ਨੂੰ ਵੀ ਬੇਨਤੀ ਆ ਭਾਈ, ਤੁਸੀਂ ਚਲੋ ਇੱਥੇ ਸੇਵਾ ਕਿ ਨਹੀਂ ਕਰਾ ਸਕਦੇ ਤੇ ਪੈਸੇ ਪੱਖੋਂ ਜਿੰਨੀ ਕੁ ਵੀ ਸੇਵਾ ਹੋਊਗੀ ਉਹ ਵੱਧ ਤੋਂ ਵੱਧ ਕਰੋ। ਬਾਕੀ ਪਿੰਡ ਦੇ ਹੋਰ ਵੀ ਨੌਜਵਾਨ ਜਿੰਨੇ ਵੀ ਹੈਗੇ ਨੇ, ਸਾਰਿਆਂ ਨੂੰ ਇਹੀ ਬੇਨਤੀ ਆ ਭਾਈ, ਸਾਰਿਆਂ ਦੇ ਸਹਿਯੋਗ ਨਾਲ ਇਹ ਬਣ ਰਹੀ ਆ ਜਗ੍ਹਾ ਤੇ ਆਪਾਂ ਬਣਾਉਣੀ ਵੀ ਆ, ਤੇ ਹੌਲੀ ਹੌਲੀ ਆਪਾਂ ਇਹ ਬਣਾ ਕੇ ਉਸ ਤੋਂ ਬਾਅਦ ਦੇਖਾਂਗੇ ਹੋਰ ਅਗਲਾ ਕਿਹੜਾ ਕੰਮ ਆ ਉਹ ਆਪਾਂ ਸਾਰਿਆਂ ਨੇ ਕਰਨਾ। ਸੋ ਵਾਹਿਗੁਰੂ ਜਿਨ੍ਹਾਂ ਨੇ ਵੀ ਸੇਵਾ ਕਰਨੀ ਆ, ਸਾਰਿਆਂ ਤੇ ਬਾਬਾ ਰਾਘੋ ਰਾਮ ਜੀ ਨਗਰ ਤੇ ਇਲਾਕੇ ਤੇ ਸਾਰਿਆਂ ਵੀਰ ਭਰਾਵਾਂ ਤੇ ਚੜ੍ਹਦੀ ਕਲਾ ਚ ਰੱਖੇ, ਸਾਰਿਆਂ ਨੂੰ ਤੰਦਰੁਸਤੀ ਤਰੱਕੀ ਬਖਸ਼ੇ। ਹੋਰ ਦੇਖ ਲਓ ਕੋਈ ਗੱਲਬਾਤ।
ਧੰਨਵਾਦ ਕਰਦੇ ਚਲੋ ਬਾਬਾ ਜੀ ਦੇ।
ਸੋ ਆ ਪ੍ਰਬੰਧ, ਹਾਂ, ਮਤਲਬ ਧੰਨਵਾਦ ਕਰ ਦਿਓ ਭਾਈ ਸਾਰਿਆਂ ਨੂੰ, ਤੁਸੀਂ ਵੀ ਇੱਕ ਵਾਰ ਬੇਨਤੀ ਕਰੋ।
ਉਹ ਨਗਰ ਨਿਵਾਸੀਆਂ ਨੂੰ ਭਾਈ ਬੇਨਤੀ ਹੈ, ਸੰਗਤਾਂ ਨੂੰ, ਜਿੰਨੀ ਵੀ ਕਿਸੇ ਦੀ ਸ਼ਰਧਾ ਹੈ ਭਾਈ, ਜੋ ਇੱਥੇ ਸਮਾਧ ਬਣ ਰਹੀ ਹੈ, ਇੱਥੇ ਭਾਈ ਮੇਲੇ ਨੂੰ ਭਰੋਸੇ ਚੜ੍ਹਦੇ ਹਨ, ਹਰੇਕ ਦੀ ਸੁੱਖ ਪੂਰੀ ਹੁੰਦੀ ਹੈ ਭਾਈ। ਤੇ ਉਸ ਦੇ ਸੰਬੰਧ ਦੇ ਵਿੱਚ ਬਾਬਾ ਜੀ ਦੇ ਸਥਾਨ ਤੇ, ਰਾਘੋ ਦੇ ਸਥਾਨ ਤੇ ਸਮਾਧ ਬਣ ਰਹੀ ਹੈ ਭਾਈ। ਜਿੰਨਾ ਵੀ ਕਿਸੇ ਦੀ ਸ਼ਰਧਾ ਹੈ, ਸੋ ਹਰ ਇੱਕ ਨੇ ਲੋੜ ਅਨੁਸਾਰ ਭਾਈ ਹਿੱਸਾ ਪਾਉਣਾ ਹੈ। ਇਹੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਡੇਰੇ ਦੇ ਪ੍ਰਬੰਧਕ ਸੇਵਾਦਾਰ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਸੋ ਸਾਰੀ ਸੰਗਤ ਨੇ ਆਪਾਂ ਸਹਿਯੋਗ ਦੇਣਾ ਪੂਰਾ। ਸੋ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀ ਗੱਲਬਾਤ ਆ, ਤੁਸੀਂ ਇਸ ਗੱਲ ਦਾ ਕੋਈ ਗੱਲਬਾਤ ਕਰਨੀ ਆ ਤਾਂ ਪ੍ਰਧਾਨ ਸਾਹਿਬ ਦਾ ਜਿਹੜਾ ਨੰਬਰ ਆ ਉਹ ਤੁਹਾਨੂੰ ਆਪਾਂ ਸਕਰੀਨ ਤੇ ਚਲਾ ਦਿੱਤਾ, ਉਹ ਤੁਸੀਂ ਇਹਨਾਂ ਨਾਲ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਕਰ ਸਕਦੇ ਹੋ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚਾਹ ਪਾਣੀ ਛਕ ਲਓ, ਆਜੋ।
ਚਾਹ ਪਾਣੀ ਛਕ ਲਿਆ ਜੀ, ਲੰਗਰ ਛਕ ਲਿਆ।
ਛਕ ਲਿਆ?
ਹਾਂਜੀ ਹਾਂਜੀ।
ਆਜੋ ਆਜੋ।
ਆਜੋ ਆਜੋ।